ਪ੍ਰਧਾਨ ਸਾਹਿਬਾਨ, ਪੰਚ, ਸਰਪੰਚ ਸਾਹਿਬਾਨ, ਮੇਰੀਆਂ ਭੈਣਾਂ, ਮੇਰੇ ਵੀਰ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਬੰਡਾਲਾ ਪਿੰਡ ਦੇ ਵਿੱਚ ਇਕੱਤਰ ਹੋਏ ਹੋ। ਮੈਨੂੰ ਬੜੀ ਖੁਸ਼ੀ ਹੋਈ ਤੁਹਾਨੂੰ ਸਾਰਿਆਂ ਦਾ ਦਰਸ਼ਨ ਕਰਕੇ, ਤੁਹਾਨੂੰ ਸਾਰਿਆਂ ਨੂੰ ਦੇਖ ਕੇ। ਬੰਡਾਲਾ ਪਿੰਡ ਜਿਹੜਾ ਜੰਡਿਆਲਾ ਗੁਰੂ ਹਲਕੇ ਦਾ ਇੱਕ ਅਹਿਮ ਪਿੰਡ ਆ ਔਰ ਬਹੁਤ ਪੁਰਾਣਾ ਪਿੰਡ ਆ, ਇਤਿਹਾਸਿਕ ਪਿੰਡ ਆ। ਪਰ ਜਿਸ ਤਰ੍ਹਾਂ ਜੰਡਿਆਲੇ ਗੁਰੂ ਹਲਕੇ ਦਾ ਕੋਈ ਪਿਛਲੇ ਲੰਮੇ ਸਮੇਂ ਤੋਂ ਵਿਕਾਸ ਨਹੀਂ ਸੀਗਾ ਹੋਇਆ, ਉਸੇ ਹੀ ਤਰ੍ਹਾਂ ਬੰਡਾਲਾ ਪਿੰਡ ਵੀ ਅਣਗੌਲਿਆ ਰਹਿ ਗਿਆ। ਜਿਵੇਂ ਜੰਡਿਆਲਾ ਸਾਰਾ ਹਲਕਾ ਹੀ ਅਣਗੌਲਿਆ ਸੀਗਾ, ਬੰਡਾਲਾ ਵੀ ਉਹਦੇ ਵਿੱਚ ਹੀ ਆਉਂਦਾ ਸੀਗਾ। ਪਰ ਇੱਥੇ ਕੋਈ ਆਸ ਉਮੀਦ ਹੈਗੀ ਸੀ ਕਿ ਇੱਥੇ ਵਿਕਾਸ ਹੋ ਸਕਦਾ ਸੀਗਾ, ਪਰ ਉਹ ਵੀ ਨਹੀਂ ਹੋਇਆ। ਜਦੋਂ ਮੈਂ ਪਿੰਡ ਦੇ ਵਿੱਚ ਆਉਂਦਾ ਸੀਗਾ, ਉਹੀ ਗੱਲ, ਸ਼ਮਸ਼ਾਨ ਘਾਟ, ਗਲੀਆਂ, ਨਾਲੀਆਂ, ਸਟੇਡੀਅਮ, ਕੁਝ ਨਹੀਂ, ਛੱਪੜ, ਬੁਰਾ ਹਾਲ। ਸੋ ਮੈਨੂੰ ਸਾਰੇ ਹੀ ਜਿੰਨੇ ਸਾਡੇ ਵੀਰ ਨੇ ਇਸ ਪਿੰਡ ਦੇ ਵਿੱਚ ਸਾਡੇ ਨਾਲ ਜੁੜੇ ਨੇ, ਸਾਰੇ ਹਮੇਸ਼ਾ ਕਹਿੰਦੇ ਹੁੰਦੇ ਸੀਗੇ ਕਿ ਇੱਕ ਵਾਰੀ ਇੱਕ ਵੱਡਾ ਜਿਹਾ ਗੱਫਾ ਬੰਡਾਲੇ ਨੂੰ ਦੇ ਦਿਓ, ਤਾਂ ਕਿ ਪਿਛਲੀ ਸਾਰੀ ਕਸਰ ਜਿਹੜੀ ਆ ਉਹ ਨਿਕਲ ਜੇ। ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨਾਲ ਗੱਲ ਕੀਤੀ ਕਿ ਇੱਕ ਬਹੁਤ ਸਾਡਾ ਅਹਿਮ ਪਿੰਡ ਆ ਬੰਡਾਲਾ ਜੰਡਿਆਲੇ ਹਲਕੇ ਦਾ, ਆਪਾਂ ਇਹਦੇ ਵਾਸਤੇ ਕੁਝ ਕਰੀਏ, ਕਿਉਂਕਿ ਅੱਜ ਤੱਕ ਦੇ ਹੁਕਮਰਾਨ ਜਿਹੜੇ ਰਹੇ ਨੇ, ਉਹਨਾਂ ਨੇ ਬਿਲਕੁਲ ਹੀ ਵਿਸਾਰ ਹੀ ਦਿੱਤਾ ਇਹ ਪਿੰਡ, ਵੋਟਾਂ ਤੱਕ ਸੀਮਤ ਰੱਖ ਲਿਆ ਕਿ ਅਸੀਂ ਵੋਟਾਂ ਲੈਣ ਹੀ ਪਿੰਡ ਦੇ ਵਿੱਚ ਜਾਣਾ ਹੈ। ਸੋ ਅਸੀਂ ਡਿਊਟੀ ਲਾਈ ਆਰਕੀਟੈਕਟ, ਮੁੱਖ ਆਰਕੀਟੈਕਟ ਦੀ ਕਿ ਤੁਸੀਂ ਸਾਰੇ ਬੰਡਾਲੇ ਦਾ ਸਰਵੇ ਕਰੋ ਔਰ ਸਾਰੇ ਬੰਡਾਲੇ ਨੂੰ ਕਿਸ ਤਰ੍ਹਾਂ ਸੁੰਦਰ ਬਣਾਇਆ ਜਾ ਸਕਦਾ ਹੈ, ਕਿਹੜੀ ਕਿਹੜੀ ਚੀਜ਼ ਦੀ ਇੱਥੇ ਜ਼ਰੂਰਤ ਆ, ਕਿਸ ਤਰ੍ਹਾਂ ਬਣ ਸਕਦੀ ਆ, ਜਿਹਦੇ ਵਿੱਚ ਸਟੇਡੀਅਮ, ਜਿਹਦੇ ਵਿੱਚ ਵਟਰਨਰੀ, ਡੰਗਰਾਂ ਵਾਲਾ ਹਸਪਤਾਲ, PHC centre, ਹੋਰ ਤੁਹਾਡੇ ਜਿਹੜੇ ਕੰਮ ਨੇ, ਜੋਗੀ ਆਸਨ ਪੀਰ ਗੇਟ, ਮੈਂ ਆਉਂਦਾ ਹੁੰਦਾ ਸੀਗਾ, ਬੜੀ ਸਾਡੀ ਸਤਿਕਾਰਤ ਜਗ੍ਹਾ ਹੈ ਇਸ ਪਿੰਡ ਦੀ, ਔਰ ਨਤਮਸਤਕ ਉੱਥੇ ਹੋਣ ਆਪਾਂ ਸਾਰੇ ਜਾਂਦੇ ਹਾਂ। ਉੱਥੇ ਇੱਕ ਮੈਨੂੰ ਇਹ ਕਹਿੰਦੇ ਹੁੰਦੇ ਸੀਗੇ ਕਿ ਇੱਕ ਵਧੀਆ ਗੇਟ, ਜਿਵੇਂ ਦੇ ਤੁਸੀਂ ਜੰਡਿਆਲੇ ਦੇ ਵਿੱਚ ਗੇਟ ਬਣਾਏ ਆ ਨਾ, ਇਸ ਤਰ੍ਹਾਂ ਦਾ ਇੱਕ ਗੇਟ ਉੱਥੇ ਵੀ ਬਣਾਇਆ ਜਾਵੇ। ਸੋ ਅਸੀਂ ਇਹ ਸਾਰੇ ਕੰਮ ਨੂੰ ਇਕੱਠਿਆਂ ਕਰਕੇ ਤੇ ਇੱਕ ਸਿੰਗਲ ਪ੍ਰੋਜੈਕਟ ਬਣਾਇਆ। 15 ਕਰੋੜ ਤੇ 26 ਲੱਖ ਰੁਪਏ ਤੋਂ ਵੱਧ ਦੀ ਰਾਸ਼ੀ ਜਿਹੜੀ ਆ, ਉਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇਸ ਪਿੰਡ ਵਾਸਤੇ ਦਿੱਤੀ। ਇਹ ਬੜੀ ਅਹਿਮ ਗੱਲ ਆ। ਅੱਜ ਤੱਕ ਦੇ ਇਤਿਹਾਸ ਦੇ ਵਿੱਚ ਜਦੋਂ ਦਾ ਪਿੰਡ ਹੋਂਦ ਦੇ ਵਿੱਚ ਆਇਆ, ਜਿੰਨੇ ਵੀ ਐਮਐਲਏ, ਮੰਤਰੀ ਕੋਈ ਵੀ ਬਣੇ ਹੋਣ, ਮੇਰਾ ਖਿਆਲ ਸਾਰੇ ਵੀ ਇਕੱਠੇ ਕਰ ਲਓ ਨਾ, ਸਾਰਿਆਂ ਦੇ ਪੈਸੇ, ਚਾਹੇ ਉਹ ਅਕਾਲੀ ਦਲ ਦੇ ਹੋਣ, ਚਾਹੇ ਉਹ ਕਾਂਗਰਸ ਦੇ ਹੋਣ, ਸਾਰਿਆਂ ਦੇ ਪੈਸੇ ਵੀ ਇਕੱਠੇ ਕਰ ਲਓ ਤੇ ਇੰਨਾ ਪੈਸਾ ਕਦੀ ਬੰਡਾਲੇ ਪਿੰਡ ਤੋਂ ਨਹੀਂ ਮਿਲਿਆ ਜਿੰਨਾ ਮਾਨ ਸਾਹਿਬ ਨੇ ਤੁਹਾਨੂੰ ਦੇ ਦਿੱਤਾ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਇਸ ਗੱਲ ਦੀ, ਕਿਉਂਕਿ ਅਸੀਂ ਅੱਜ ਤੱਕ ਜਿੰਨੀ ਰਾਜਨੀਤੀ ਕੀਤੀ ਆ ਜਾਂ ਗਾਂਹ ਵੀ ਜਿੰਨੀ ਕਰਨੀ ਆ, ਅਸੀਂ ਵਿਕਾਸ ਦੇ ਨਾਂ ਤੇ ਹੀ ਕੀਤੀ। ਅਸੀਂ ਕਦੀ ਨਹੀਂ ਇਹ ਸੋਚਿਆ ਕਿ ਆਹ ਫਲਾਂ ਬੰਦਾ ਆ, ਇਹ ਅਕਾਲੀ ਦਲ ਦਾ ਹੈ ਜਾਂ ਕਾਂਗਰਸ ਦਾ, ਇਹਦੇ ਤੇ ਪਰਚਾ ਦਰਜ ਕਰਾ ਦਿਓ, ਇਹਨੂੰ ਥਾਣੇ ਫੜਾ ਦਿਓ, ਇਹਦੇ ਤੇ ਝੂਠਾ ਕੇਸ ਪਾ ਦਿਓ। ਬਿਲਕੁਲ ਇਹੋ ਜਿਹਾ ਕੰਮ ਨਹੀਂ ਕੀਤਾ, ਕਿਉਂਕਿ ਸਾਨੂੰ ਇਸ ਗੱਲ ਦਾ ਪਤਾ ਆ ਕਿ ਜਦੋਂ ਝੂਠੇ ਪਰਚੇ ਪੈਂਦੇ ਨੇ, ਥਾਣਿਆਂ ਦੇ ਵਿੱਚ ਸਾਡੇ ਵੱਡੇ ਵਡੇਰੇ ਰੁਲਦੇ ਨੇ ਤੇ ਘਰ ਦਾ, ਬੱਚਿਆਂ ਦਾ, ਪਿੱਛੋਂ ਔਰਤਾਂ ਦਾ, ਜਨਾਨੀਆਂ ਦਾ ਕੀ ਹਾਲ ਹੁੰਦਾ ਹੈ, ਇਹ ਅਸੀਂ ਜਾਣਦੇ ਹਾਂ। ਔਰ ਪਹਿਲੇ ਦਿਨ ਤੋਂ ਇਹ ਗੱਲ ਸੋਚੀ ਸੀਗੀ ਕਿ ਕਿਸੇ ਦੇ ਉੱਤੇ ਝੂਠਾ ਪਰਚਾ ਦਰਜ ਨਹੀਂ ਕਰਾਉਣਾ, ਕਿਸੇ ਦੇ ਉੱਤੇ ਇਹੋ ਜਿਹੀ ਰਾਜਨੀਤੀ ਨਹੀਂ ਕਰਨੀ ਕਿ ਇਹ ਦੂਸਰੀ ਪਾਰਟੀ ਦਾ ਹੈ। ਸਾਡੇ ਵਾਸਤੇ ਕੋਈ ਗੱਲ ਨਹੀਂ, ਜੇ ਕਿਸੇ ਨੇ ਦੂਜੀ ਪਾਰਟੀ ਨੂੰ ਵੋਟ ਪਾਈ ਆ ਤੇ ਫਿਰ ਕੀ ਆ, ਜੇ ਕਿਸੇ ਨੇ ਅਕਾਲੀਆਂ ਨੂੰ ਪਾਤੀ, ਕਾਂਗਰਸ ਨੂੰ ਪਾਤੀ, ਮੈਜੋਰਿਟੀ ਜਿਹਦੀ ਬਣ ਗਈ ਉਹ ਜਿੱਤ ਗਿਆ। ਔਰ ਜਿਹੜਾ ਜਿੱਤਦਾ ਬੰਦਾ ਹੁੰਦਾ ਹੈ ਨਾ, ਜਿਹੜਾ ਜਿੱਤ ਜਾਂਦਾ ਹੈ, ਐਮਐਲਏ ਜਿਹੜਾ ਜਿੱਤਿਆ ਹੁੰਦਾ ਹੈ, ਉਹ ਸਾਰਿਆਂ ਦਾ ਹੀ ਹੁੰਦਾ ਹੈ, ਉਹ ਇੱਕ ਕਮਿਊਨਿਟੀ ਦਾ ਨਹੀਂ ਹੁੰਦਾ, ਉਹ ਇੱਕ ਵਾਸਤੇ ਨਹੀਂ ਹੁੰਦਾ ਫਿਰ। ਕਿਉਂਕਿ ਉਦੋਂ ਤੱਕ ਆਪਾਂ ਵਖਰੇਵਾਂ ਰੱਖ ਸਕਦੇ ਹਾਂ ਜਦੋਂ ਤੱਕ ਉਹ 2 ਮਹੀਨੇ, ਮਹੀਨਾ ਜਿਹੜੀਆਂ ਇਲੈਕਸ਼ਨਾਂ ਹੁੰਦੀਆਂ ਨੇ, ਉਦੋਂ ਹੋ ਸਕਦਾ ਇਹ ਫਲਾਨ ਪਾਰਟੀ ਦਾ, ਢਮਕਾਨ ਪਾਰਟੀ ਦਾ, ਪਰ ਜਦੋਂ ਬੰਦਾ ਜਿੱਤ ਜਾਂਦਾ ਉਹ ਸਾਰਿਆਂ ਦਾ ਹੁੰਦਾ ਹੈ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਸਾਨੂੰ ਇਹੋ ਹੀ ਸਿਖਾਇਆ ਕਿ ਕਦੀ ਵੀ ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਨਾ, ਸਾਰੇ ਹੀ ਆਪਣੇ ਨੇ। ਮੁੱਖ ਮੰਤਰੀ ਪੰਜਾਬ ਦੇ ਨੇ, ਮੁੱਖ ਮੰਤਰੀ ਇੱਕ ਪਾਰਟੀ ਦੇ ਜਾਂ ਇੱਕ ਕਮਿਊਨਿਟੀ ਦੇ ਜਾਂ ਇੱਕ ਧੜੇ ਦੇ ਨਹੀਂ ਹੈ, ਉਹ ਸਾਰਿਆਂ ਦੇ ਆ। ਇਸ ਕਰਕੇ ਉਹ ਸਾਰਿਆਂ ਬਾਰੇ ਸੋਚਦੇ ਨੇ। ਬਿਜਲੀ ਫ੍ਰੀ ਦਿੱਤੀ, ਕੋਈ ਵੇਖਿਆ ਕਿਸੇ ਨਾਲ ਕੋਈ ਵਿਤਕਰਾ ਕੀਤਾ ਕਿਸੇ ਨਾਲ? 600 ਯੂਨਿਟ ਬਿਜਲੀ ਫ੍ਰੀ ਦਿੱਤੀ, ਸਾਰਿਆਂ ਨੂੰ ਦਿੱਤੀ। ਆਪਾਂ ਇਹ ਤਾਂ ਨਹੀਂ ਕਿਹਾ ਕਿ ਕੋਈ ਆਮਦਨ ਦਾ ਸਰਟੀਫਿਕੇਟ ਲਿਆਓ, ਹੈਲੋ, ਕੋਈ ਜਾਤ ਪਾਤ ਦਾ ਸਰਟੀਫਿਕੇਟ ਲੈ ਆਓ, ਕੋਈ ਧਰਮ ਦਾ ਸਰਟੀਫਿਕੇਟ ਲੈ ਆਓ, ਬਿਲਕੁਲ ਨਹੀਂ ਕੀਤਾ। ਔਰ ਬਿਜਲੀ ਫ੍ਰੀ ਦੇਣ ਵਾਸਤੇ ਪਹਿਲੀਆਂ ਵੀ ਸਰਕਾਰਾਂ 200 ਯੂਨਿਟ ਦਿੰਦੀਆਂ ਸੀਗੀਆਂ, ਕੁਝ ਲਿਮਟਿਡ ਕਮਿਊਨਿਟੀਆਂ ਨੂੰ ਦਿੰਦੀਆਂ ਸੀਗੀਆਂ, ਪਰ ਉਹਨਾਂ ਦੀਆਂ ਜੁੱਤੀਆਂ ਘਸ ਜਾਂਦੀਆਂ ਸੀਗੀਆਂ। ਕਦੀ ਆਹ ਫਾਰਮ ਭਰ ਦਿਓ, ਕਦੀ ਆਹ ਭਰ ਦਿਓ, ਕਦੀ ਇਨਕਮ ਦਾ ਸਰਟੀਫਿਕੇਟ ਲੈ ਆਓ, ਕਦੀ ਜਾਤ ਦਾ ਲੈ ਆਓ, ਕਦੀ ਲੋਡ ਚੈੱਕ ਕਰਾਓ, ਤੁਹਾਡੇ ਘਰ ਕਿੰਨੇ ਕਿਲੋਵਾਟ ਦਾ ਲੋਡ ਆ। 1 ਕਿਲੋਵਾਟ ਦੇ ਲੋਡ ਤੱਕ 200 ਯੂਨਿਟ ਦਿੰਦੇ ਸੀਗੇ। ਬਿਜਲੀ ਵਾਲੇ ਘਰੇ ਹੀ ਵੜੇ ਰਹਿੰਦੇ ਹੁੰਦੇ ਸੀਗੇ, ਪਲੱਗ ਗਿਣਦੇ ਹੁੰਦੇ ਸੀਗੇ ਤੁਹਾਡੇ ਕਿ ਕਿੰਨੇ ਪਲੱਗ ਨੇ, 1 ਕਿਲੋਵਾਟ ਤੋਂ ਲੋਡ ਵੱਧ ਗਿਆ। ਕਦੀ ਸਰਪੰਚਾਂ ਦੀਆਂ ਮੋਹਰਾਂ ਲਵਾ ਲਿਆਓ, ਕਦੀ ਐਮਐਲਏ ਦੀ ਲਵਾ ਲਿਆਓ। 3.5 ਕਰੋੜ ਆਬਾਦੀ ਆ ਪੰਜਾਬ ਦੀ, ਇੱਕ ਵੀ ਘਰ, ਇੱਕ ਵੀ ਖਪਤਕਾਰ ਉੱਠ ਕੇ ਇਹ ਨਹੀਂ ਕਹਿ ਸਕਦਾ ਕਿ ਮੈਂ ਬਿਜਲੀ ਫ੍ਰੀ ਲੈਣ ਵਾਸਤੇ ਕਿਤੇ ਇੱਕ ਕੋਰੇ ਕਾਗਜ਼ ਤੇ ਅੰਗੂਠਾ ਵੀ ਲਾਇਆ। ਸਭ ਨੂੰ ਬਿਜਲੀ ਫ੍ਰੀ ਮਿਲੀ ਆ, ਘਰੇ ਬੈਠਿਆਂ ਬਿਜਲੀ ਫ੍ਰੀ ਮਿਲੀ ਆ। ਜੇ ਕੋਈ ਗਿਆ ਬਿਜਲੀ 600 ਯੂਨਿਟ ਫ੍ਰੀ ਲੈਣ ਵਾਸਤੇ ਤੇ ਮੈਨੂੰ ਦੱਸ ਦਿਓ। Not only ਕਿ ਕੱਲਾ ਮੈਂ ਬੰਡਾਲੇ ਵਾਸਤੇ ਗੱਲ ਕਰ ਰਿਹਾ, ਮੈਂ ਪੂਰੇ ਪੰਜਾਬ ਦੀ ਗੱਲ ਕਰ ਰਿਹਾ। ਸੋ ਜਦੋਂ ਸਹੂਲਤ ਦੇਣੀ ਹੋਵੇ ਨਾ, ਸਹੂਲਤ ਇਵੇਂ ਦੇਣੀ ਚਾਹੀਦੀ ਆ ਜਦੋਂ ਲੋਕ ਲਾਈਨਾਂ 'ਚ ਲੱਗ ਕੇ ਸਹੂਲਤਾਂ ਨਾ ਲੈਣ, ਲੋਕਾਂ ਨੂੰ ਸਹੂਲਤ ਮਿਲੇ ਤੇ ਘਰੇ ਬੈਠਿਆਂ ਸਹੂਲਤ ਮਿਲੇ। ਅੱਜ ਸਵੇਰ ਨੂੰ ਪਾਣੀ ਲਾ ਲੈਂਦੇ ਆ, ਸਵੇਰੇ ਬਿਜਲੀ ਆਉਂਦੀ ਆ, ਨਹੀਂ ਤੇ ਰਾਤਾਂ ਨੂੰ ਤੁਰੇ ਫਿਰਦੇ ਹੁੰਦੇ ਸੀਗੇ। ਅੱਜ ਸੜਕ ਸੁਰੱਖਿਆ ਫੋਰਸ ਬਣ ਗਈ, ਸਕੂਲ ਆਫ ਐਮੀਨੈਂਸ ਬਣ ਗਏ, ਮੁਹੱਲਾ ਕਲੀਨਿਕ ਬਣ ਗਏ, ਕਰੋੜਾਂ ਰੁਪਈਆ ਪਿੰਡਾਂ ਨੂੰ ਜਿਹੜਾ ਆ ਉਹ ਗ੍ਰਾਂਟਾਂ ਦੇ ਰੂਪ ਦੇ ਵਿੱਚ ਆ ਰਿਹਾ। ਔਰ ਇਹ ਵੀ ਆ ਜਿਹੜੇ ਪਿੱਛੇ ਬਹੁਤ ਜ਼ਿਆਦਾ ਹੜ੍ਹ ਆਏ ਆਪਣੇ ਪੰਜਾਬ ਦੇ ਵਿੱਚ, ਅੱਜ ਤੱਕ ਦਾ ਇਤਿਹਾਸ ਆ ਕਿ ਇੰਨਾ ਪਾਣੀ ਕਦੀ ਪੰਜਾਬ ਦੇ ਵਿੱਚ ਨਹੀਂ ਆਇਆ। 1988 ਦੇ ਹੜ੍ਹ ਸਾਨੂੰ ਯਾਦ ਨੇ, ਉਦੋਂ ਵੀ 11 ਲੱਖ ਕਿਊਸਕ ਪਾਣੀ ਆਇਆ ਸੀਗਾ। ਇਸ ਵਾਰੀ 14 ਲੱਖ ਕਿਊਸਕ ਪਾਣੀ ਜਿਹੜਾ ਪੰਜਾਬ ਦੇ ਵਿੱਚ ਆਇਆ। ਇੰਨੀ ਵੱਡੀ ਕੁਦਰਤੀ ਆਫਤ ਜਿਹੜੀ ਆ ਉਹ ਸਾਡੇ ਸਿਰ ਆਣ ਪਈ, ਪਰ ਜਿਹੜੇ ਹੈਗੇ ਸੀਗੇ ਹੜ੍ਹ, ਇਹਨਾਂ ਨੇ ਸਾਡੀਆਂ ਸੜਕਾਂ ਜ਼ਰੂਰ ਤੋੜ ਦਿੱਤੀਆਂ, ਸਾਡੇ ਪੁਲ ਜ਼ਰੂਰ ਢਾਹ ਦਿੱਤੇ, ਪਰ ਸਾਡੇ ਹੌਸਲੇ ਨਹੀਂ ਤੋੜੇ, ਸਾਡੇ ਹੌਸਲਿਆਂ ਨੂੰ ਨਹੀਂ ਢਾਹ ਸਕੇ। ਪਹਿਲੀ ਵਾਰੀ ਹੋਇਆ ਕਿ ਹੜ੍ਹਾਂ ਤੋਂ ਬਾਅਦ ਇੱਕ ਮਹੀਨੇ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ, ਦੀਵਾਲੀ ਤੋਂ ਪਹਿਲਾਂ ਜਿਹੜਾ ਮੁਆਵਜ਼ਾ ਆ ਉਹ ਲੋਕਾਂ ਦੇ ਵਿੱਚ, ਘਰਾਂ 'ਚ, ਪਿੰਡਾਂ 'ਚ ਵੰਡ ਕੇ ਆਵਾਂਗੇ। ਔਰ ਦੀਵਾਲੀ ਤੋਂ ਪਹਿਲਾਂ 20,000 ਰੁਪਈਆ ਪ੍ਰਤੀ ਏਕੜ ਜਿਹੜੀ ਫਸਲ ਦੀ ਬਰਬਾਦੀ ਸੀਗੀ, 20,000 ਪ੍ਰਤੀ ਏਕੜ ਮੁਆਵਜ਼ਾ ਮਿਲਿਆ। ਪੂਰੇ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਮੁਆਵਜ਼ਾ ਪੰਜਾਬ ਦੇ ਵਿੱਚ ਮਿਲਿਆ। 28 ਸਟੇਟਾਂ ਨੇ ਸਾਡੀਆਂ, ਇੱਕ ਵੀ ਸਟੇਟ ਜਿਹੜੀ ਆ ਭਾਰਤ ਦੀ 20,000 ਰੁਪਈਆ ਪ੍ਰਤੀ ਏਕੜ ਮੁਆਵਜ਼ਾ ਨਹੀਂ ਦਿੰਦੀ। ਇਹ ਸਿਰਫ ਪੰਜਾਬ ਹੀ ਆ ਕਿ ਜਿਨ੍ਹਾਂ ਨੇ ਜਸਟ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜਾ ਆ ਉਹ ਇੰਨਾ ਕੰਮ ਕਰਕੇ ਜਿਹੜਾ ਉਹ ਵਿਖਾ ਦਿੱਤਾ।
ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਹੀ ਇਹੋ ਅਪੀਲ ਆ ਕਿ ਦੇਖੋ, ਆਪਾਂ ਵੋਟ ਮੰਗਣ ਆਏ ਸੀਗੇ ਦੋ ਵਾਰੀ। ਮੈਂ 17 ਚ ਵੀ ਆਇਆ ਸੀਗਾ ਵੋਟ ਮੰਗਣ, ਤੁਸੀਂ 17 ਚ ਵੀ ਬੜਾ ਮਾਣ ਸਤਿਕਾਰ ਦਿੱਤਾ ਸੀਗਾ, 22 ਦੇ ਵਿੱਚ ਵੀ ਦਿੱਤਾ ਸੀਗਾ। ਔਰ ਇੱਕ ਗੱਲ ਆਪਾਂ ਕਹਿੰਦੇ ਹੁੰਦੇ ਸੀਗੇ ਕਿ ਇੱਕ ਮੌਕਾ ਅਰਵਿੰਦ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਇਹੀ ਕਹਿੰਦੇ ਸੀਗੇ, ਇੱਕ ਮੌਕਾ ਦੇ ਦਿਓ। ਦੂਜੇ ਕੀ ਕਹਿੰਦੇ ਹੁੰਦੇ ਸੀਗੇ ਆ ਕੇ, ਸਾਨੂੰ ਇੱਕ ਮੌਕਾ ਹੋਰ ਦੇ ਦਿਓ। ਇਹਦਾ ਮਤਲਬ ਉਹਨਾਂ ਮੌਕੇ ਹੰਢਾਏ ਸੀਗੇ ਪਹਿਲਾਂ, ਚਾਰ ਚਾਰ ਵਾਰੀ, ਪੰਜ ਪੰਜ ਵਾਰੀ, ਕਦੀ ਅਕਾਲੀ ਦਲ ਦੀ ਸਰਕਾਰ, ਕਦੀ ਕਾਂਗਰਸ ਦੀ ਸਰਕਾਰ। ਪਰ ਅਸੀਂ ਇੱਕ ਮੌਕਾ ਮੰਗਿਆ ਸੀਗਾ ਤੇ ਨਾਲ ਇਹ ਵੀ ਕਿਹਾ ਸੀਗਾ ਕਿ ਜੇ ਅਸੀਂ 5 ਸਾਲਾਂ ਦੇ ਵਿੱਚ ਕੁਝ ਕਰਾਂਗੇ ਤੇ ਅਗਲੀ ਵਾਰੀ ਸਾਨੂੰ ਵੋਟ ਪਾ ਦਿਓ, ਵਰਨਾ ਸਾਨੂੰ ਵੀ ਵੋਟ ਨਾ ਪਾਇਓ। ਇਹੋ ਕਿਹਾ ਸੀਗਾ ਨਾ। ਤੇ 3.75 ਸਾਲ ਦਾ ਸਮਾਂ ਹੋਇਆ, 3.75 ਸਾਲ ਦਾ, ਦਾਅਵੇ ਨਾਲ ਹਿੱਕ ਠੋਕ ਕੇ ਕਹਿ ਸਕਦੇ ਆ ਕਿ ਅਸੀਂ ਵਿਕਾਸ ਦੇ ਨਾਂ ਤੇ ਵੋਟ ਮੰਗਾਂਗੇ 27। ਵਿਕਾਸ ਦੇ ਨਾਂ ਤੇ। ਅਸੀਂ ਉਹ ਤਿਕੜਮਬਾਜ਼ੀ 'ਚ ਨਹੀਂ ਪੈਂਦੇ ਕਿ ਆਹ ਕੰਮ ਆ, ਹੁਣ ਇੰਨੇ ਕੁ ਘਰ ਰਹਿ ਗਏ, ਇਹਨਾਂ ਦੀਆਂ ਵੋਟਾਂ ਤੇ ਦੂਜੇ ਪਾਸੇ ਜਾਣੀਆਂ ਨੇ, ਲਿਆਓ ਇਹਨਾਂ ਦਾ ਮੁੰਡਾ ਕੋਈ 11ਵੀਂ 12ਵੀਂ 'ਚ ਪੜ੍ਹਦਾ ਤੇ ਇਹਦੇ ਤੇ ਪਰਚਾ ਦਰਜ ਕਰਾ ਦਿਓ, ਇਹ ਬਾਹਰ ਨਾ ਜਾ ਸਕੇ, ਇਹਨੂੰ ਆਹ ਕਰ ਦਈਏ, ਉਹ ਕਰ ਦਈਏ। ਆਪਣੇ ਹੀ ਆ ਸਾਰੇ, ਫਿਰ ਕੀ ਹੋ ਗਿਆ ਜੇ ਵੋਟ ਇੱਧਰ ਉੱਧਰ ਪਾਤੀ ਆ? ਤੇ ਜਿਹੜਾ ਬੰਦਾ, ਇਹਦਾ ਮਤਲਬ ਇਹ ਥੋੜ੍ਹੀ ਆ ਕਿ ਲੋਕਤੰਤਰ ਆ, ਵੋਟਾਂ ਤੇ ਲੋਕਾਂ ਨੇ ਪਾ ਕੇ ਜਿਹੜਾ ਉਹਨਾਂ ਨੂੰ ਸਹੀ ਲੱਗਦਾ ਹੈ, ਉਹ ਲੋਕਾਂ ਨੇ ਉਹਨੂੰ ਜਿਤਾਉਣਾ ਹੈ। ਪਰ ਆਪਾਂ ਜਿਹੜਾ ਕੰਮ ਕਰਨਾ ਆ, ਸਾਡਾ ਕੰਮ ਵਿਕਾਸ ਕਰਨਾ ਹੈ। ਅਸੀਂ ਤੇ ਇਹ ਵੀ ਤਰਨਤਾਰਨ ਸਾਹਿਬ ਵਾਲੀ ਵੀ ਇਲੈਕਸ਼ਨ ਜਿਹੜੀ ਆ ਵਿਕਾਸ ਦੇ ਨਾਂ ਤੇ ਜਿੱਤ ਰਹੇ ਆ।